Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਮਿਹਰਬਾਨੀ ਜੁਆਇਨ ਕਰਨ ਲਈ ਤੇ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਅਮਰੀਕਾ ਦੇ ਵਿੱਚੋਂ ਇੱਕ ਜਹਾਜ਼ ਤਾਂ ਚਲਾ ਗਿਆ ਸੀ ਭਰ ਕੇ ਇਲੀਗਲ ਇਮੀਗ੍ਰੈਂਟਸ ਦਾ, ਅੰਮ੍ਰਿਤਸਰ ਸਾਹਿਬ ਉਤਰਿਆ ਸੀ, ਦੂਜਾ ਜਹਾਜ਼ ਕਹਿੰਦੇ ਫੇਰ ਆ ਰਿਹਾ ਹੈ, ਇਹ ਕਿੱਥੇ ਉਤਰੇਗਾ?
Thind ਸਾਹਿਬ, ਗੁੱਡ ਮਾਰਨਿੰਗ ਜੀ ਤੁਹਾਨੂੰ ਵੀ, ਸਤਿ ਸ਼੍ਰੀ ਅਕਾਲ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ, red FM ਦੇ ਸੂਝਵਾਨ ਪਰਿਵਾਰਕ ਮੈਂਬਰਾਂ ਨੂੰ। ਜਿਹੜੀ ਖਬਰ ਆ ਉਹਦਾ ਸਾਰ ਅੰਸ਼ ਇਹ ਹੈ ਜੀ ਕਿ ਜਹਾਜ਼ ਆ ਰਿਹਾ ਬਹੁਤ ਜਲਦ, ਜੋ ਕਿ ਇਸ ਵੇਲੇ ਤੱਕ ਦੀਆਂ ਖਬਰਾਂ ਕਹਿੰਦੇ ਆ ਵੀ 150 ਤੋਂ ਵੱਧ ਉਹਦੇ ਵਿੱਚ ਭਾਰਤੀ ਆ, ਉਹਦੇ ਵਿੱਚ ਕੁਝ ਪੰਜਾਬੀ ਵੀ ਆ, ਪਰ ਇਸ ਗੱਲ ਦੇ ਬਾਰੇ ਇਲਮ ਨਹੀਂ ਹੋਇਆ, ਜਾਣਕਾਰੀ ਨਹੀਂ ਮਿਲੀ ਵੀ ਇਹਨੇ ਉਤਰਨਾ ਕਿੱਥੇ ਆ, ਕਿਉਂਕਿ ਪਿਛਲੇ ਦਿਨ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਭਾਈ ਇੱਕ ਹੋਰ ਜਹਾਜ਼ ਤੇ ਉਸ ਤੋਂ ਬਾਅਦ ਇੱਕ ਹੋਰ ਜਹਾਜ਼ ਭੇਜਣ ਦੀ ਤਿਆਰੀ ਆ। ਡਿਪੋਰਟ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਲੋਕ ਕੀਤੇ ਜਾ ਰਹੇ, ਯੂਕੇ ਦੇ ਵਿੱਚ ਵੀ ਹੁਣ ਇਹ ਕੰਮ ਸ਼ੁਰੂ ਹੋ ਗਿਆ, USA ਦੇ ਵਿੱਚ ਤਾਂ ਸੀ ਹੀ, ਪਰ ਹਾਲੇ ਤੱਕ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ ਵੀ ਇਹਨੇ ਉਤਰਨਾ ਪੰਜਾਬ ਦੇ ਵਿੱਚ ਹੀ ਆ, ਇਹਨੇ ਦਿੱਲੀ ਦੇ ਏਅਰਪੋਰਟ ਤੇ ਉਤਰਨਾ, ਇਹਨੇ ਗੁਜਰਾਤ ਉਤਰਨਾ ਜਾਂ ਕਿੱਥੇ ਇਹਨੇ ਉਤਰਨਾ ਹੈਗਾ। ਵੈਸੇ ਨਾ ਅੱਜ ਕੁਝ ਕੁ ਮੀਡੀਆ ਦੇ ਵਿੱਚ ਜਿਹੜੇ ਲੋਕ ਹੁੰਦੇ ਆ ਸੀਨੀਅਰ, ਉਹ ਐਨਾਲਿਸਿਸ ਕਰਦੇ ਆ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਰਤ ਦੀ ਸਰਕਾਰ ਨੇ ਜਿਹੜੀ ਇੱਥੇ ਅਮਰੀਕਾ ਦੀ ਸਰਕਾਰ ਆ ਉਹਦੇ ਮੂਹਰੇ ਵਿਰੋਧ ਨਹੀਂ ਦਰਜ ਕਰਵਾਇਆ ਵੀ ਭਾਈ ਤੁਸੀਂ ਕਿਸ ਤਰੀਕੇ ਨਾਲ ਸਾਡੇ ਬੰਦੇ ਭੇਜੇ ਆ। ਕਹਿੰਦੇ ਵੀ ਇੱਕ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਦੀ ਮੀਟਿੰਗ ਸੀਗੀ ਇਹਨਾਂ ਦਿਨਾਂ ਦੇ ਵਿੱਚ, ਉਹ ਚਾਹੁੰਦੇ ਨਹੀਂ ਸੀ ਕਿ ਮੀਟਿੰਗ ਦੇ ਵਿੱਚ ਕੋਈ ਅੜਿੱਕਾ ਪਵੇ, ਜਿਹੜੀ ਕਿ ਮੀਟਿੰਗ ਅੱਜ ਆ, ਜਿਹੜੀ ਕਿ ਮੀਟਿੰਗ ਆ ਜਿਹੜੀ ਉਹਦੇ ਵਾਸਤੇ ਉਹ ਟਰੰਪ ਸਾਹਿਬ ਦੇ ਨਾਲ ਉਹਨਾਂ ਦੀ ਮੁਲਾਕਾਤ ਹੋ ਗਈ ਆ। ਦੂਜੀ ਗੱਲ ਇਹ ਹੈ ਜੀ ਕਿ ਦੋਵੇਂ ਦੇਸ਼ਾਂ ਦੇ ਸਬੰਧਾਂ ਦੇ ਵਿੱਚ ਕੋਈ ਗੜਬੜੀ ਨਾ ਹੋਵੇ ਤੇ ਕੋਈ ਟੈਰਿਫ ਵਾਲਾ ਚੱਕਰ ਨਾ ਪਵੇ, ਇਸ ਕਰਕੇ ਭਾਰਤ ਨੇ ਆਪਣਾ ਵਿਰੋਧ ਨਹੀਂ ਦਰਜ ਕਰਵਾਇਆ। ਸੋ ਪਿਛਲੇ ਦਿਨੀ ਵਿਦੇਸ਼ ਵਿਭਾਗ ਨੇ ਇਹ ਗੱਲ ਕਹੀ ਸੀ, ਸਕੱਤਰ ਨੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅਮਰੀਕਨ ਪ੍ਰਸ਼ਾਸਨ ਦੇ ਕੋਲੇ ਇਸ ਗੱਲ ਦਾ ਵਿਰੋਧ ਦਰਜ ਕਰਵਾਇਆ ਕਿ ਸਾਡੇ ਭਾਰਤੀਆਂ ਨੂੰ ਬੇਇੱਜ਼ਤ ਨਾ ਕਰਕੇ ਭੇਜਿਆ ਜਾਵੇ, ਤੇ ਉਹ ਕਹਿੰਦੇ ਸੀ ਵੀ ਅਸੀਂ ਇਸ ਗੱਲ ਦੇ ਉੱਤੇ ਗੌਰ ਕਰਾਂਗੇ ਜੀ।
ਤੇ ਟਹਿਣਾ ਜੀ, ਕੱਲ ਨੂੰ ਜਿਹੜੀ ਮੰਤਰੀਆਂ ਦੇ ਨਾਲ ਮੀਟਿੰਗ ਹੋਣੀ ਆ ਕਿਸਾਨਾਂ ਦੀ, ਉਹਦੇ 'ਚ ਕਿਹੜੀ ਕਿਹੜੀ ਯੂਨੀਅਨ ਨੇ ਬੈਠਣਾ?
ਦੇਖੋ, ਬੁਲਾਇਆ ਤਾਂ ਉਹਨਾਂ ਨੇ ਦੋ ਤਿੰਨ ਜਥੇਬੰਦੀਆਂ ਨੂੰ ਹੈ। ਬਾਈ ਨੇਮ ਇਹ ਜਿਹੜੀ ਚਿੱਠੀ ਸੀਗੀ ਪਿਛਲੇ ਦਿਨੀ ਜਾਰੀ ਹੋਈ, ਇਹਦੇ ਵਿੱਚ ਸਰਵਣ ਸਿੰਘ ਪੰਧੇਰ ਦਾ ਨਾਂ ਸੀ, ਜਗਜੀਤ ਸਿੰਘ ਡੱਲੇਵਾਲ ਦਾ ਨਾਂ ਸੀ, ਹੋਰ ਕਿਸੇ ਤੀਜੇ ਦਾ ਨਾਂ ਨਹੀਂ ਸੀਗਾ। ਪਰ ਜਿਹੜੀਆਂ ਹੁਣ ਇਹਨਾਂ ਦੀਆਂ ਜਥੇਬੰਦੀਆਂ ਜਿਵੇਂ ਕਿ ਸੁਰਜੀਤ ਸਿੰਘ ਫੂਲ ਹੋਰੀ ਵੀ ਹੈ, ਜਿਹਦੇ ਇਹਦੇ ਵਿੱਚ ਕਈ ਹੋਰ ਵੀ ਹੈ, ਉਹ ਤਾਂ ਹੁਣ ਦੇਖੋ ਨਾਲ ਤਾਂ ਜਾਣਗੇ, ਅਭਿਮਨਿਊ ਕੋਹਾੜ ਹੋਰੀ ਵੀ ਹੈ, ਕੁਝ ਕੁ ਹੋਰ ਲੋਕ ਵੀ ਹੈ, ਉਹ ਨਾਲ ਜਾਣਗੇ। ਇਹ ਤਾਂ ਹੈ ਨਹੀਂ ਵੀ ਦੋ ਜਣੇ ਤੁਰ ਜਾਣ, ਪਰ ਇਹ ਕੋਈ ਇੱਕ ਜਥੇ ਦੇ ਰੂਪ ਦੇ ਵਿੱਚ ਕੁਝ ਕੁ 10 ਜਾਣੇ, 12 ਜਾਣੇ, 15 ਜਾਣੇ, ਕੁਝ ਇਸ ਤਰੀਕੇ ਨਾਲ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ। ਦੂਜੀ ਗੱਲ ਇਹ ਹੈ ਵੀ ਇਹ ਮੀਟਿੰਗ ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਹੋਣੀ ਹੈ। ਇਸ ਮੀਟਿੰਗ ਦੇ ਬਾਰੇ ਆਪਾਂ ਜਾਣਦੇ ਕਿ ਕਈ ਹਫ਼ਤੇ ਪਹਿਲਾਂ ਹੀ ਤੈਅ ਹੋਇਆ ਸੀ, ਚਿੱਠੀ ਲਿਖੀ ਗਈ ਸੀ। ਇਸ ਮੀਟਿੰਗ ਤੋਂ ਬਾਅਦ ਡੱਲੇਵਾਲ ਹੋਰਾਂ ਨੇ ਮੈਡੀਕਲ ਇਲਾਜ ਲੈਣਾ ਵੀ ਸ਼ੁਰੂ ਕਰ ਦਿੱਤਾ ਸੀ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਹੁਣ ਤੱਕ, ਉਹ ਇਹ ਆ ਕਿ ਡੱਲੇਵਾਲ ਸਾਹਿਬ ਹੋਰੀ ਵੀ ਜਾਣਗੇ, ਮੌਕੇ ਦੇ ਮੁਤਾਬਕ ਫੈਸਲਾ ਲਿਆ ਜਾਊਗਾ ਵੀ ਜੇ ਮੰਨ ਲਓ ਕੋਈ ਸਿਹਤ ਦੇ ਵਿੱਚ ਗੜਬੜੀ ਨਾ ਆਈ ਤਾਂ ਉਹਨਾਂ ਨੇ ਕਿਹਾ ਜੀ ਕਿ ਮੈਂ ਜਾਊਂਗਾ। ਤੇ ਅੱਜ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਬਾਰੇ ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਕਿ ਭਾਈ ਉਹਨਾਂ ਦੀ ਸਿਹਤ ਦੇ ਵਿੱਚ ਬੜਾ ਵੱਡਾ ਵਿਗਾੜ ਆ ਗਿਆ, ਉਹ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉਹ ਰਜਿੰਦਰਾ ਹਸਪਤਾਲ ਪਟਿਆਲੇ 'ਚ ਦਾਖਲ ਹੈ। ਤੇ ਪਤਾ ਲੱਗਾ ਜੀ ਕਿ ਉਹਨਾਂ ਨੇ ਅੱਜ ਕਿਹਾ ਵੀ ਜੇਕਰ ਕੇਂਦਰ ਦੀ ਸਰਕਾਰ ਕਿਸਾਨੀ ਮੰਗਾਂ ਨਹੀਂ ਮੰਨਦੀ ਤੇ ਮੇਰੀ ਜੇਕਰ ਮੌਤ ਹੋ ਜਾਂਦੀ ਹੈ, ਮੇਰੀ ਮੌਤ ਤੋਂ ਬਾਅਦ ਵੀ ਮੇਰਾ ਸੰਸਕਾਰ ਨਾ ਕੀਤਾ ਜਾਵੇ ਜਿੰਨੀ ਦੇਰ ਤੱਕ ਮੰਗਾਂ ਨਹੀਂ ਪ੍ਰਵਾਨ ਹੁੰਦੀਆਂ।
ਅੱਛਾ, ਅਦਿੱਤਿਆ ਠਾਕਰੇ ਪਹਿਲਾਂ ਤਾਂ ਕੇਜਰੀਵਾਲ ਨੂੰ ਮਿਲੇ ਆ, ਫਿਰ ਉਸ ਤੋਂ ਬਾਅਦ ਜਾ ਕੇ ਰਾਹੁਲ ਗਾਂਧੀ ਨੂੰ ਮਿਲਿਆ, ਕੋਈ ਨਵੀਂ ਗੱਠ ਧੁੱਪ ਚੱਲ ਰਹੀ ਹੈ?
ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਸਾਰੇ ਜਾਣੇ ਇਹ ਇੰਡੀਆ ਗੱਠਜੋੜ ਦੇ ਹਿੱਸੇਦਾਰ ਆ। ਤਾਲਮੇਲ ਦੀ ਘਾਟ ਆ, ਤਾਲਮੇਲ ਕਿਵੇਂ ਆ ਉਹ ਬਾਅਦ ਦੀਆਂ ਗੱਲਾਂ, ਪਰ ਇੰਡੀਆ ਗੱਠਜੋੜ ਦੇ ਹਿੱਸੇਦਾਰ ਤਾਂ ਸਾਰੇ ਹੈਗੇ ਹੀ ਆ। ਉਹ ਇੰਡੀਆ ਗੱਠਜੋੜ ਦੇ ਹਿੱਸੇਦਾਰ ਹੋਣ ਦੇ ਕਰਕੇ ਹੀ ਇਹ ਸਾਰੀਆਂ ਗੱਲਾਂ ਹੈਗੀਆਂ। ਇਹ ਵੀ ਗੱਲ ਸੱਚੀ ਆ ਵੀ ਇੰਡੀਆ ਗੱਠਜੋੜ ਦੇ ਵਿੱਚ ਸਾਰਾ ਕੁਝ ਠੀਕ ਨਹੀਂਗਾ, ਕਿਉਂਕਿ ਉੱਥੇ ਥੋੜਾ ਜਿਹਾ ਅਣਖ ਦਾ ਚੱਕਰ ਵੀ ਹੈ ਤੇ ਥੋੜਾ ਜਿਹਾ ਅਸੀਂ ਵੱਡੇ ਆ ਤੇ ਤੁਸੀਂ ਓਨੇ ਵੱਡੇ ਨਹੀਂ, ਆ ਵੀ ਚੱਕਰ ਹੈਗਾ, ਰੇੜਕਾ ਇਹ ਵੀ ਚੱਲਦਾ ਅੰਦਰ ਖਾਤੇ ਬਾਹਰ ਮੁਖੀ। ਪਰ ਪਤਾ ਲੱਗਾ ਜੀ ਅੱਜ ਅਦਿੱਤਿਆ ਠਾਕਰੇ ਜਿਹੜੇ ਉਹ ਪਹੁੰਚੇ ਪਹਿਲਾਂ ਰਾਹੁਲ ਗਾਂਧੀ ਕੋਲੇ, ਕੇਜਰੀਵਾਲ ਕੋਲੇ ਵੀ ਬਾਅਦ ਦੇ ਵਿੱਚ ਗਏ ਆ, ਦੋਵਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਸਿੱਟੇ ਦੇ ਉੱਤੇ ਉਹ ਇਹ ਪਹੁੰਚੇ। ਉਹਨਾਂ ਨੇ ਇਹ ਗੱਲ ਕਹੀ ਹੈ ਮੀਡੀਆ ਦੇ ਮੂਹਰੇ ਕਿ ਬੀਜੇਪੀ ਦੇ ਵੱਲੋਂ ਚੋਣ ਕਮਿਸ਼ਨ ਦੇ ਨਾਲ ਮਿਲੀ ਭੁਗਤ ਕਰਕੇ ਹੀ ਵੱਖ-ਵੱਖ ਸੂਬਿਆਂ ਦੇ ਵਿੱਚ ਵਿਰੋਧੀ ਪਾਰਟੀਆਂ ਹਰਾਈਆਂ ਜਾਂਦੀਆਂ ਤੇ ਇਸੇ ਤਰੀਕੇ ਦੇ ਨਾਲ ਹੀ ਐਤਕੀ ਇਹਨਾਂ ਨੇ ਇਹ ਹਰਾਇਆ ਜੀ ਸੂਬਾ ਜਿਹੜਾ ਦਿੱਲੀ ਆ, ਇਸੇ ਤਰੀਕੇ ਨਾਲ ਹਰਿਆਣਾ ਹਰਾਇਆ, ਐਵੇਂ ਹੀ ਮਹਾਰਾਸ਼ਟਰ ਦੇ ਵਿੱਚ ਬੜਾ ਕੁਝ ਹੋਇਆ। ਉਹ ਕਹਿੰਦੇ ਵੀ ਦੇਖੋ ਚੋਣ ਕਮਿਸ਼ਨ ਆ ਜਿਹੜਾ ਉਹ ਬੀਜੇਪੀ ਦੀ ਤੇ ਬੀਜੇਪੀ ਚੋਣ ਕਮਿਸ਼ਨ ਦੀ ਮੰਨਦੀ ਆ ਤੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਦਿੱਲੀ ਵਿੱਚ ਬੜੇ ਕੰਮ ਕੀਤੇ ਆ, ਪਰ ਸਾਜ਼ਿਸ਼ ਤਹਿਤ, ਸ਼ਰਾਰਤ ਤਹਿਤ ਇਹ ਸਾਰਾ ਕੁਝ ਹਰਾ ਕੇ ਕਰ ਦਿੱਤਾ ਜਾਂਦਾ ਜੀ।
ਤੇ ਬਾਕੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ ਆ ਜੀ?
ਕੈਬਨਿਟ ਦੀ ਮੀਟਿੰਗ ਦੇ ਵਿੱਚ ਅੱਜ ਮਹੱਤਵਪੂਰਨ ਫੈਸਲੇ ਹੋਏ ਜੀ। ਉਹਦੇ ਵਿੱਚ ਇੱਕ ਤਾਂ ਗੱਲ ਇਹ ਹੈ ਕਿ 4 ਮਹੀਨਿਆਂ ਬਾਅਦ ਇਹ ਕੈਬਨਿਟ ਦੀ ਮੀਟਿੰਗ ਹੋਈ ਹੈ। ਮੀਟਿੰਗ ਜਿਹੜੀ ਆ ਉਹ 4 ਮਹੀਨੇ ਪਹਿਲਾਂ ਹੋਈ ਸੀਗੀ, ਅਕਤੂਬਰ 2024 ਦੇ ਵਿੱਚ ਪੰਜਾਬ ਕੈਬਨਿਟ ਦੀ ਮੀਟਿੰਗ, ਤੇ ਅੱਜ ਇਹ 4 ਮਹੀਨਿਆਂ ਬਾਅਦ ਚੰਡੀਗੜ੍ਹ ਦੇ ਵਿੱਚ ਕੈਬਨਿਟ ਦੀ ਮੀਟਿੰਗ ਫੇਰ ਹੋਈ ਹੈ। ਉਹ ਵੱਖੋ ਵੱਖਰੇ ਕਾਰਨਾਂ ਜੀ, ਕਦੇ ਕਿਸੇ ਕਾਰਨ ਕਰਕੇ ਡਿਲੇ ਹੋ ਜਾਂਦੀ ਸੀ ਮੀਟਿੰਗ, ਕਦੇ ਕਿਸੇ ਕਾਰਨ ਕਰਕੇ ਹੋ ਜਾਂਦੀ ਸੀ। ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਪ੍ਰਾਪਤ ਹੋਈ ਹੈ ਉਹ ਇਹ ਜੀ ਕਿ ਇਹ ਮੀਟਿੰਗ ਆ ਜਿਹੜੀ ਉਹ ਜਿਹੜੀ ਹੋਈ ਅੱਜ, ਉਹਦੇ ਵਿੱਚ ਇੱਕ ਗੱਲ ਇੱਕ ਡਾਕਟਰਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਊਗਾ। ਦੂਜਾ ਇਹ ਜੀ ਕਿ 25 ਤੇ 26 ਫਰਵਰੀ ਨੂੰ ਯਾਨੀ ਕਿ 2 ਦਿਨ ਦੇ ਲਈ ਤੇ ਇੱਥੇ ਕਹਿੰਦੇ ਜੀ ਵਿਧਾਨ ਸਭਾ ਦਾ ਸੈਸ਼ਨ ਵਿਸ਼ੇਸ਼ ਸੱਦਿਆ ਜਾ ਰਿਹਾ ਪੰਜਾਬ ਦਾ। ਫਿਰ ਤੀਜੀ ਗੱਲ ਇਹ ਜੀ ਕਿ ਜਿਹੜੇ ਚੌਂਕੀਦਾਰਾਂ ਦਾ ਮਾਣ ਭੱਤਾ ਉਹ ਸਿਰਫ 1250 ਰੁਪਏ ਇਸ ਵੇਲੇ ਮਹੀਨੇ ਦਾ ਪੇਂਡੂ ਚੌਂਕੀਦਾਰਾਂ ਦਾ, ਇਹਦੇ ਵਿੱਚ 250 ਰੁਪਈਆ ਵਾਧਾ ਕੀਤਾ ਗਿਆ। ਹਾਲਾਂਕਿ ਚਲੋ 250 ਰੁਪਈਏ ਦਾ ਵੀ ਕੁਛ ਨਹੀਂ ਆਉਂਦਾ, 300 1500 ਦਾ ਵੀ ਕੁਛ ਨਹੀਂ ਆਉਂਦਾ ਤੇ 1250 ਦਾ ਵੀ ਕੁਛ ਨਹੀਂ ਆਉਂਦਾ। ਤੇ ਚੌਂਕੀਦਾਰ ਦੇ ਉੱਤੇ ਜ਼ਿੰਮੇਵਾਰੀਆਂ ਇਉਂ ਹੁੰਦੀਆਂ ਜਿਵੇਂ MLA ਚੁਣਿਆ ਹੁੰਦਾ। ਸੋ ਇਸ ਕਰਕੇ ਗਰੀਬ ਬੰਦੇ ਦੀ ਸਾਰ ਲੈਣੀ ਚਾਹੀਦੀ ਹੈ। ਵੈਸੇ ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਵੀ ਸਰਪੰਚਾਂ ਦਾ ਮਾਣ ਭੱਤਾ 2000 ਰੁਪਈਆ ਮਹੀਨਾ, ਸਾਲ ਦਾ 24,000 ਰੁਪਈਆ, ਤੇ ਪਿਛਲੇ 7-8 ਸਾਲ ਤੋਂ ਰੁਪਈਆ ਕਿਸੇ ਨੂੰ ਇੱਕ ਵੀ ਨਹੀਂ ਮਿਲਿਆ ਜੀ।
ਅੱਛਾ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਦੋਂ ਹੋਣੀਆਂ ਨੇ ਜੀ?
ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਬਾਰੇ ਵੇਰਵਾ ਆਇਆ ਜੀ ਕਿ 31 ਮਈ ਤੋਂ ਪਹਿਲਾਂ ਪਹਿਲਾਂ ਕਰਵਾਈਆਂ ਜਾਣ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅੱਜ ਚੋਣ ਕਮਿਸ਼ਨ ਦੇ ਵੱਲੋਂ ਗੱਲ ਕਹੀ ਗਈ ਹੈ, ਇਹ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕਰ ਦਿੱਤੀ ਹੈ ਕਿ 31 ਮਈ ਤੋਂ ਪਹਿਲਾਂ ਪਹਿਲਾਂ ਹੋਣੀਆਂ ਚਾਹੀਦੀਆਂ। ਤੇ ਹੁਣ ਭਾਈ ਉਧਰਲਾ ਤਾਮਜਾਮ, ਬਲਾਕ ਸਮਿਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਹੁਣ ਇਹਦੇ ਲਈ ਤਾਮਜਾਮ ਫਿੱਟ ਹੋ ਜਾਣਾ ਤੇ ਹੁਣ ਸਾਰਾ ਪ੍ਰਸ਼ਾਸਨ, ਸਾਰੀ ਮਸ਼ੀਨਰੀ ਉਧਰਲੇ ਪਾਸੇ ਲੱਗ ਜਾਣੀ ਆ। ਸੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅੱਜ ਕੱਲ੍ਹ ਤਾਂ ਭਾਈ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੀ ਚੋਣਾਂ। ਜਦੋਂ ਆਹ ਚੋਣ ਹੋ ਹਟੀ ਤੇ ਨਾਲ ਦੀ ਨਾਲ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਦਾ ਵੇਲਾ ਆ ਜਾਣਾ, ਕਿਉਂਕਿ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣੇ ਵਾਲੀ ਸੀਟ ਖਾਲੀ ਹੋਈ ਵੀ ਹੈ। ਸੋ ਚੋਣਾਂ ਹੀ ਚੋਣਾਂ ਜੀ।
ਕੇਜਰੀਵਾਲ ਉਹਨਾਂ ਦੀ ਕੋਈ ਖਬਰ ਆਈ? ਅਗਲਾ ਉਹਨਾਂ ਦਾ ਕਦਮ ਕੀ ਆ ਜਾਂ ਪੰਜਾਬ ਦੇ ਉੱਤੇ ਕੋਈ ਉਹਨਾਂ ਦਾ ਰਿਐਕਸ਼ਨ ਜਾਂ ਕੋਈ ਗੱਲ ਪਤਾ ਲੱਗੀ? ਕਿਉਂਕਿ ਪਹਿਲਾਂ ਕਿਆਸਰਾਈਆਂ ਲੱਗ ਰਹੀਆਂ ਸੀ ਸ਼ਾਇਦ ਉਹ ਹੁਣ ਪੰਜਾਬ ਦੇ ਵਿੱਚ ਜ਼ਿਆਦਾ ਦਖਲ ਦੇਣਗੇ।
ਦੇਖੋ ਜੀ, ਹਾਲੇ ਤਾਂ ਉਹ ਤਾਜ਼ਾ ਤਾਜ਼ਾ ਹੀ ਹਾਰੇ ਆ। ਜੋ ਜੋ ਕੁਝ ਵੀ ਮਾੜਾ ਚੰਗਾ ਵਾਪਰਿਆ, ਜੋ ਉਹਨਾਂ ਨਾਲ ਸਹੀ ਹੋਇਆ, ਗਲਤ ਹੋਇਆ, ਉਹ ਹੁਣੇ ਹੁਣੇ ਹੋਇਆ। ਇਸ ਕਰਕੇ ਮੇਰਾ ਖਿਆਲ ਆ ਵੀ ਇੰਨੀ ਜਲਦੀ, ਇੰਨੀ ਕਾਹਲੀ ਦੇ ਵਿੱਚ ਉਹ ਫੈਸਲਾ ਨਹੀਂ ਕਰਨਗੇ। ਫਿਲਹਾਲ ਉਹ ਬਿਲਕੁਲ ਸ਼ਾਂਤ ਆ ਤੇ ਕੱਲ੍ਹ ਨੂੰ ਜਾਂ ਭਵਿੱਖ ਦੇ ਵਿੱਚ ਕੋਈ ਨਵੀਂ ਗੱਲ ਕੱਢ ਮਾਰਨ ਜਾਂ ਕੋਈ ਨਵਾਂ ਫੈਸਲਾ ਲੈ ਲੈਣ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਫਿਲਹਾਲ ਉਹ ਸ਼ਾਂਤ ਆ ਜੀ।
ਜਿਉਂ-ਜਿਉਂ ਹੀ ਇਲੀਗਲ ਇਮੀਗ੍ਰੈਂਟਸ ਪੰਜਾਬ ਨੂੰ ਵਾਪਸ ਕੱਢੇ ਜਾ ਰਹੇ ਨੇ ਅਮਰੀਕਾ ਚੋਂ, ਹੁਣ ਯੂਕੇ ਚੋਂ ਵੀ ਆ ਜਾਣੇ ਨੇ, ਤਿਉਂ-ਤਿਉਂ ਹੀ ਮੈਂ ਸੁਣਿਆ ਕਿ ਜਿਹੜੇ ਟਰੈਵਲ ਏਜੰਟ ਨੇ ਉਹਨਾਂ ਦੇ ਨਮਦੇ ਕਸੇ ਜਾ ਰਹੇ ਹਨ, ਉਹ ਭੱਜ ਰਹੇ ਨੇ ਪੰਜਾਬ ਚੋਂ।
ਦੇਖੋ, ਈਡੀ ਦੇ ਵੱਲੋਂ, ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਕਹਿੰਦੇ ਵੀ ਸਖਤੀ ਵਰਤੀ ਜਾ ਰਹੀ ਆ। ਜਿਹੜੇ ਇਹ ਹੈਗੇ ਨੇ ਟਰੈਵਲ ਏਜੰਟ, ਇਹਨਾਂ ਦੇ ਉੱਤੇ ਸਖਤੀ ਆ ਜਿਹੜੀ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਕੀਤੀ ਜਾਣੀ ਆ 7-8 ਸੂਬਿਆਂ ਦੇ ਏਜੰਟਾਂ ਦੇ ਉੱਤੇ। ਉਹ ਏਜੰਟਾਂ ਦੇ ਉੱਤੇ ਦੇਖੋ ਸਿੰਘ ਸਾਹਿਬ, ਇੱਕ ਤਾਂ ਹੁੰਦੀ ਬਿਆਨ ਵਾਲੀ ਗੱਲ, ਇੱਕ ਹੁੰਦੀ ਪ੍ਰੈਕਟੀਕਲ ਗੱਲ। ਬਿਆਨ ਵਾਲੀ ਗੱਲ ਦੇ ਮੁਤਾਬਕ ਤਾਂ ਵੀ ਇਹ ਵੀ ਇਹਨਾਂ ਦੀਆਂ ਪਤੀੜਾਂ ਪੈ ਗਈਆਂ ਹੋਣੀਆਂ ਏਜੰਟਾਂ ਦੀਆਂ, ਤੇ ਪ੍ਰੈਕਟੀਕਲ ਗੱਲ ਹੈ ਜਿਹੜੀ ਉਹ ਇਹ ਹੈ ਵੀ ਜਦੋਂ ਫੜੇ ਗਏ ਤੇ ਟੰਗੇ ਗਏ ਤੇ ਆਪਾਂ ਫੇਰ ਮੰਨਾਂਗੇ ਵੀ ਭਾਈ ਆ ਬੰਦਿਆਂ ਨੇ ਮਨੁੱਖੀ ਤਸਕਰੀ ਕੀਤੀ, ਬੰਦੇ ਇਹਨਾਂ ਨੇ ਗਲਤ ਤਰੀਕੇ ਦੇ ਨਾਲ ਭੇਜੇ, ਪੈਸੇ ਕਮਾਏ, ਲੁੱਟੇ ਤੇ ਝੂਠ ਬੋਲਿਆ ਤੇ ਕੁਫਰ ਤੋਲਿਆ ਤੇ ਜ਼ਿੰਦਗੀਆਂ ਜ਼ੋਖਮ ਦੇ ਵਿੱਚ ਪਾਈਆਂ ਤੇ ਇਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ, ਫਿਰ ਆਪਾਂ ਮੰਨਾਂਗੇ। ਫਿਲਹਾਲ ਤਾਂ ਇਹ ਜੀ ਕਿ ਪੰਜਾਬ ਦੀ ਪੁਲਿਸ ਕਹਿੰਦੀ ਅਸੀਂ ਵੀ ਨਹੀਂ ਬਖਸ਼ਣੇ ਤੇ ਕੇਂਦਰ ਦੀ ਸਰਕਾਰ ਕਹਿੰਦੀ ਅਸੀਂ ਵੀ ਨਹੀਂ ਬਖਸ਼ਣੇ, ਤੇ ਏਜੰਟਾਂ ਦੇ ਉੱਤੇ ਪੰਜਾਬ ਦੇ ਵਿੱਚ 10 ਦੇ 10 ਪਰਚੇ ਦਰਜ ਹੋ ਗਏ ਆ। ਲੰਘੇ ਕੱਲ੍ਹ ਵੀ 2 ਪਰਚੇ ਹੋਰ ਦਰਜ ਹੋਏ ਸੀ। ਕਈ ਏਜੰਟ ਤਾਂ ਕਹਿੰਦੇ ਵੀ ਉਰੇ ਪਰੇ ਵੀ ਹੋ ਗਏ ਆ, 2-3 ਤਾਂ ਕਹਿੰਦੇ ਵਿਦੇਸ਼ ਵਿਦੂਸ਼ ਵੱਲ ਵੀ ਭੱਜ ਸਕਦੇ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ, ਪਰ ਅੱਜ ਖਬਰ ਆਈ ਹੈ ਕਿ ਈਡੀ ਦੇ ਵੱਲੋਂ ਵੀ ਸਖਤੀ ਵਰਤੀ ਜਾ ਰਹੀ ਹੈ ਜੀ।
ਇੱਕ ਏਜੰਟ ਨੇ ਕਿਹਾ, ਕਹਿੰਦਾ ਵੀ ਇਹ ਸਾਰੀ ਗੱਲਬਾਤ ਇੱਕ ਪਾਸੜ ਨਹੀਂ ਹੈ, ਕਿਉਂਕਿ ਜਿਹੜੇ ਜਾਣ ਵਾਲੇ ਸੀ ਉਹ ਵੀ ਇਸ ਸਾਜ਼ਿਸ਼ ਦਾ ਹਿੱਸਾ ਬਣਦੇ ਸੀ।
ਆ ਦੇਖੋ ਜੀ, ਜਾਣ ਵਾਲੇ ਜਿਹੜੇ ਜਦੋਂ ਕਹਿੰਦੇ ਹੀ ਇਹ ਜਾ ਕੇ ਵੀ ਭਾਈ ਕੱਢ ਦੇ, ਜਿਵੇਂ ਮਰਜ਼ੀ ਕੱਢ, ਤੇ ਉਹ ਫਿਰ ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਕੱਢਦੇ ਆ। ਕਿਉਂਕਿ ਮੈਂ ਨਾ ਆਹ ਜਿਹੜੀ ਹਰਿਆਣੇ ਦੇ ਵੱਲੋਂ ਇੱਕ ਰਿਪੋਰਟ ਆਈ ਆ, ਜਿਹੜੇ 33 ਜਣੇ ਹਰਿਆਣੇ ਦੇ ਆਏ ਆ ਨਾ ਵਾਪਸ, ਉਹਦੇ ਵਿੱਚ ਇੱਕ ਪਰਿਵਾਰ ਦੇ 4 ਜੀ ਆ, ਮੀਆਂ ਬੀਵੀ ਤੇ 2 ਬੱਚੇ। ਉਹਨਾਂ ਨੇ ਕਿਹਾ ਜੀ ਕਿ ਸਾਡੀ ਏਜੰਟ ਦੇ ਨਾਲ 1 ਕਰੋੜ ਤੇ 20 ਲੱਖ ਰੁਪਏ ਚ ਡੀਲ ਹੋਈ ਸੀ, ਸਾਨੂੰ ਵੀ ਬਾਰਡਰ ਤੋਂ ਮੋੜਤਾ ਮੈਕਸੀਕੋ ਵਾਲੇ ਪਾਸਿਓਂ। ਉਹ ਕਹਿੰਦੇ ਜੀ ਦੇਖੋ ਸਾਡੇ ਨਾਲ ਧੋਖਾ ਹੋਇਆ ਸੀ, 75 ਲੱਖ ਰੁਪਏ ਦੇ ਵਿੱਚ ਤਾਂ ਆਪਦਾ ਘਰ ਵੇਚਿਆ, ਅਸੀਂ ਲੁੱਟੇ ਗਏ ਪੱਟੇ ਗਏ। ਵਿੱਚ ਉਹਨੇ ਇਹ ਕਿ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਪੜ੍ਹੇ ਲਿਖੇ ਕਿੰਨਾ? ਕਹਿੰਦੇ ਜੀ ਅਸੀਂ ਮੀਆਂ ਬੀਵੀ ਦੋਵੇਂ ਜਣੇ 5-5 ਜਮਾਤਾਂ ਪਾਸ ਆ। ਤੁਸੀਂ ਦੇਖੋ ਵੀ ਆਪ ਵੀ ਤਾਂ ਅਸੀਂ ਗਲਤ ਹੈਗੇ ਨਾ, 5-5 ਜਮਾਤਾਂ ਪਾਸ ਆ ਤੇ ਅਸੀਂ 1.25 ਕਰੋੜ ਰੁਪਈਆ ਦੇਈ ਜਾਂਦੇ ਆ। ਕੁਝ ਨਾ ਕੁਝ ਸਾਨੂੰ ਆਪ ਨੂੰ ਵੀ ਬਦਲਣਾ ਪਊਗਾ ਜੀ।
ਤੇ ਟਹਿਣਾ ਜੀ, ਜਥੇਦਾਰਾਂ ਦੀ ਨਿਯੁਕਤੀ ਜਾਂ ਜਥੇਦਾਰਾਂ ਨੂੰ ਫਾਇਰ ਕਰਨ ਬਾਰੇ ਕੋਈ ਕੋਡ ਆਫ ਕੰਡਕਟ ਨਹੀਂ ਪਹਿਲਾਂ?
ਨਾ ਜੀ ਨਾ, ਬਿਲਕੁਲ ਨਹੀਂ ਜੀ। ਦੇਖੋ, ਮਰਜ਼ੀ ਮੁਤਾਬਕ ਜਥੇਦਾਰ ਦੀ ਚੋਣ ਹੋ ਜਾਂਦੀ ਹੈ ਤੇ ਮਰਜ਼ੀ ਮੁਤਾਬਕ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਭਾਈ ਹੁਣ ਤੁਸੀਂ ਘਰ ਨੂੰ ਜਾਓ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਆਹੀ ਕੁਝ ਹੋਇਆ, ਆਪਾਂ ਜਾਣਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜੋ ਕੁਝ ਹੋਇਆ, ਇਸ ਤੋਂ ਬਾਅਦ ਪੰਥਕ ਜਥੇਬੰਦੀਆਂ ਦੇ ਵੱਲੋਂ ਹੁਣ ਆਵਾਜ਼ ਚੁੱਕੀ ਜਾ ਰਹੀ ਹੈ ਕਿ ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਦੀ ਸੇਵਾ ਮੁਕਤੀ, ਜਾਂ ਕਹਿ ਲਈਏ ਵੀ ਸੇਵਾ ਤੋਂ ਪਰੇ ਕਰਨਾ ਜਾਂ ਜ਼ਿੰਮੇਵਾਰੀ ਤੋਂ ਮੁਕਤ ਕਰਨਾ, ਇਹਦੇ ਉੱਤੇ ਕਹਿੰਦੇ ਜੀ ਨਿਯਮ ਬਣਨਾ ਚਾਹੀਦਾ, ਕੋਈ ਨਾ ਕੋਈ ਇਹਦੇ ਉੱਤੇ ਗੱਲ ਤੁਰਨੀ ਚਾਹੀਦੀ ਆ। ਸੋ ਵੇਖਦੇ ਭਾਈ ਕਦੋਂ ਸਿੱਟਾ ਨਿਕਲਦਾ, ਪਰ ਇਹ ਗੱਲਾਂ ਉਦੋਂ ਵੀ ਚੱਲੀਆਂ ਸੀ ਜਦੋਂ ਭਾਈ ਰਣਜੀਤ ਸਿੰਘ ਹੋਰਾਂ ਦੇ ਕੋਲੇ ਜ਼ਿੰਮੇਵਾਰੀ ਹੁੰਦੀ ਸੀ, ਵੇਦਾਂਤੀ ਹੋਰਾਂ ਦੇ ਵੇਲੇ ਵੀ ਗੱਲਾਂ ਚੱਲੀਆਂ ਸੀ, ਹੁਣ ਵੀ ਇਹ ਗੱਲਾਂ ਚੱਲੀਆਂ ਹੈਗੀਆਂ ਤੇ ਪਤਾ ਨਹੀਂ ਸਿੱਟਾ ਕੀ ਨਿਕਲੂਗਾ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੜੇ ਤੱਤੇ ਭਾਰੇ ਆ, ਹਰ ਰੋਜ਼ ਉਹ ਨਵੇਂ ਖੁਲਾਸੇ ਕਰ ਰਹੇ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਐਸਜੀਪੀਸੀ ਦੀ ਇਲੈਕਸ਼ਨ ਲੜਨਾ ਚਾਹੁੰਦੇ ਨੇ?
ਦੇਖੋ, ਉਹਨਾਂ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਅਸੀਂ ਪੂਰੀ ਤਰ੍ਹਾਂ ਤਿਆਰ ਆ, ਬੇਸ਼ੱਕ ਇਹ ਜਿਹੜੀ ਇਲੈਕਸ਼ਨ ਆ ਇਹ ਅਗਲੇ ਹਫ਼ਤੇ ਹੋ ਜੇ, ਉਹ ਕਹਿੰਦੇ ਜੀ ਸਾਨੂੰ ਕੋਈ ਦਿੱਕਤ ਨਹੀਂ ਗੀ, ਅਸੀਂ ਬਿਲਕੁਲ ਰੈਡੀ ਬੈਠੇ ਆ। ਉਹ ਕਹਿੰਦੇ ਜੀ ਅਸੀਂ ਆਪਦੇ ਵੱਲੋਂ ਕੋਈ ਕਸਰ ਨਹੀਂ ਬਾਕੀ ਛੱਡਾਂਗੇ, ਅਸੀਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰੇ ਹਾਂ ਤੇ ਅਸੀਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰਾਂਗੇ। ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਅਸੀਂ ਆਪਦੇ ਕੇਡਰ ਨੂੰ ਮਜ਼ਬੂਤ ਕਰ ਰਹੇ ਹਾਂ, ਹਮ ਖਿਆਲਾਂ ਨੂੰ ਨਾਲ ਜੋੜ ਰਹੇ ਹਾਂ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਤਿਆਰ ਬਰ ਤਿਆਰ ਆ।
ਜਿਹੜਾ ਮਾਨਸਾ 'ਚ ਬੜਾ ਟ੍ਰੈਜਿਕ ਐਕਸੀਡੈਂਟ ਹੋਇਆ, ਇਹ ਦੋ ਕਾਰਾਂ ਦਾ ਐਕਸੀਡੈਂਟ ਸੀ?
ਹਾਂ ਬਿਲਕੁਲ ਜੀ, ਇੱਕ ਮੋਟਰਸਾਈਕਲ ਆ ਤੇ ਇੱਕ i10 ਕਾਰ ਹੈਗੀ ਆ, ਇਹ ਦੋਵਾਂ ਦਾ ਹਾਦਸਾ ਹੋਇਆ ਜੀ। ਤੇ ਕਾਰ ਓਵਰ ਸਪੀਡ ਦੇ ਵਿੱਚ ਸੀਗੀ ਤੇ ਜਵਾਈ ਤੇ ਸਹੁਰਾ ਦੋਵੇਂ ਜਣਿਆਂ ਦੀ ਮੌਤ ਹੋਈ ਆ ਕਿਉਂਕਿ ਮੋਟਰਸਾਈਕਲ ਦੇ ਉੱਤੇ ਸਵਾਰ ਸੀ। ਪਤਾ ਲੱਗਾ ਜੀ ਕਿ ਬੁਢਲਾਡਾ ਰੋਡ ਦੇ ਉੱਤੇ ਵਾਪਰਿਆ ਸਾਰਾ ਹਾਦਸਾ। ਸੋ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਹੁਣ ਕਾਰਵਾਈ ਕੀਤੀ ਗਈ ਹੈ।
ਤੇ ਢੋਆ ਢਾਈ ਦੇ ਖਰਚੇ ਦਾ ਕੀ ਘੁਟਾਲਾ?
ਇਹ ਤਾਂ ਬੜਾ ਵੱਡਾ ਘੁਟਾਲਾ ਜੀ, ਮੈਂ ਤਾਂ ਹੈਰਾਨ ਰਹਿ ਗਿਆ ਇਸ ਖਬਰ ਨੂੰ ਪੜ੍ਹ ਕੇ। ਖਬਰ ਦੇ ਵਿੱਚ ਇਹ ਗੱਲ ਦੱਸੀ ਆ ਕਿ ਹਿਮਾਚਲ ਪ੍ਰਦੇਸ਼ ਦੇ ਚੰਬਾ ਖੇਤਰ ਦੇ ਵਿੱਚ ਇੱਕੋ ਹੀ ਖੱਚਰ ਆ, ਇੱਕੋ ਖੱਚਰ ਦੀ ਗੱਲ ਆ ਇਹ, ਇੱਕੋ ਖੱਚਰ ਦੇ ਉੱਤੇ ਢੋਆ ਢੁਆਈ ਕੀਤੀ ਜਾ ਰਹੀ ਹੈ ਰੇਤੇ ਦੀ। 5 ਸਾਲਾਂ ਦੇ ਵਿੱਚ 1.25 ਕਰੋੜ ਤੋਂ ਵੱਧ ਉਸ ਖੱਚਰ ਦੇ ਮਾਲਕ ਦੇ ਖਾਤੇ ਦੇ ਵਿੱਚ ਸਰਕਾਰੀ ਪੈਸੇ ਪਾਤੇ ਤੇ ਬਾਅਦ ਦੇ ਵਿੱਚ ਉਹਦੇ ਖਾਤੇ ਦੇ ਵਿੱਚੋਂ ਕਢਵਾ ਕੇ ਤੇ ਫਿਰ ਵੱਖ-ਵੱਖ ਅਧਿਕਾਰੀਆਂ ਨੇ ਆਪਸ ਦੇ ਵਿੱਚ ਵੰਡ ਲਏ। ਇਹ ਰਿਪੋਰਟ ਆਈ ਆ। ਹੁਣ ਜਿਹੜੇ ਪਿੰਡ ਵਾਸੀ ਆ, ਜਿਨ੍ਹਾਂ ਦੇ ਪਿੰਡ ਦੇ ਵਿੱਚ ਆਹ ਪ੍ਰੋਜੈਕਟ ਚੱਲ ਰਿਹਾ ਸੀਗਾ, ਉਹਨਾਂ ਨੂੰ ਜਦੋਂ ਪਤਾ ਲੱਗਾ ਪੁਲਿਸ ਕੋਲੇ ਸ਼ਿਕਾਇਤ ਕੀਤੀ, ਹੁਣ ਵਿਭਾਗੀ ਪੜਤਾਲ ਸ਼ੁਰੂ ਹੋਈ ਹੈ ਜੀ।
ਖੱਚਰ ਵਾਕਈ ਹੈਗੀ ਹੈ ਕੋਈ?
ਬਿਲਕੁਲ ਜੀ ਬਿਲਕੁਲ, ਖੱਚਰ ਤਾਂ ਦੇਖੋ ਪਹਾੜੀ ਖੇਤਰਾਂ ਦੇ ਵਿੱਚ ਖੱਚਰਾਂ ਦੇ ਨਾਲ, ਗਧਿਆਂ ਦੇ ਨਾਲ ਤਾਂ ਕੰਮਕਾਜ ਬਹੁਤ ਹੁੰਦੇ ਆ। ਢੋਆ ਢੁਆਈ ਦਾ ਕੰਮ, ਜਿਹੜੀਆਂ ਰੇਤੇ ਦੀਆਂ ਬੋਰੀਆਂ ਆਲੇ ਦੁਆਲੇ ਦੋ ਬੰਨ੍ਹ ਕੇ ਲੱਦ ਕੇ ਤੇ ਤਾਂ ਪਹੁੰਚਾਈਆਂ ਜਾਂਦੀਆਂ। ਪਰ ਤੁਸੀਂ ਦੇਖੋ ਜੀ, 1.25 ਕਰੋੜ ਰੁਪਈਆ, 1.25 ਕਰੋੜ ਰੁਪਈਆ ਖੱਚਰ ਦੀ ਢੋਆ ਢੁਆਈ ਤੇ ਇੱਕ ਬੰਦੇ ਦੇ ਖਾਤੇ 'ਚ ਪਾਤਾ, ਇੱਕੋ ਖੱਚਰ ਦਾ ਖਰਚਾ ਜੀ ਇਹ।
ਤੇ ਪੰਜਾਬ 'ਚ ਠੰਡ ਕਿੰਨੀ ਘਟਣਾ ਜੀ?
ਚਲੋ ਠੰਡ ਤਾਂ ਹੈ ਨਹੀਂ ਗੀ ਜੀ, ਅੱਜ ਵੀ ਪੰਜਾਬ ਦੇ ਵਿੱਚ ਠੰਡ ਹੈ ਨਹੀਂ ਸੀਗੀ, ਬਿਲਕੁਲ ਵੀ ਠੰਡ ਹੈ ਨਹੀਂ ਗੀ ਪੰਜਾਬ ਦੇ ਵਿੱਚ। ਤੇ ਅੱਜ ਵੀ ਜਦੋਂ ਪੰਜਾਬ ਦੇ ਵਿੱਚ ਮੈਂ ਅੱਜ ਗਿਆ ਸੀਗਾ ਦੋ ਤਿੰਨ ਥਾਵਾਂ ਦੇ ਉੱਤੇ, ਤਾਂ ਕਿਤੇ ਵੀ ਨਹੀਂ ਮੈਂ ਦੇਖਿਆ ਵੀ ਭਾਈ ਬੰਦਿਆਂ ਨੇ ਕੋਈ ਜੈਕਟਾਂ ਪਾਈਆਂ ਹੋਣ ਤੇ ਭਾਈ ਕੋਈ ਵਿਰਲਾ ਟਾਵਾਂ ਹੋਊਗਾ। ਪਰ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਮੌਸਮ ਢੇਰ ਬਦਲ ਗਿਆ ਤੇ ਆਉਂਦੇ 48 ਘੰਟਿਆਂ ਦੇ ਵਿੱਚ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਤਬਦੀਲੀ ਐਵੇਂ ਰਹੂਗੀ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red FM.